ਲੋਕ ਸਭਾ ਚੋਣਾਂ ਦਾ ਅੱਜ ਆਖਰੀ ਦਿਨ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉੱਥੇ ਹੀ ਵਾਰਡ ਨੰਬਰ 85 ਤੋਂ ਅਜੇ ਕੁਮਾਰ ਪੱਪੂ ਨਾਲ ਖਾਸ ਗੱਲਬਾਤ ਕਰਦੇ ਹੋਇਆਂ ਉਹਨਾਂ ਦੱਸਿਆ ਕਿ ਵਾਰਡ ਨੰਬਰ 85 ਵਿੱਚ ਬਹੁਤ ਵਧੀਆ VOTING ਹੋਈ ਹੈ ਤੇ ਨੌਜਵਾਨਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਲੋਕਾਂ ਨੇ ਪਿਛਲੀ ਵਾਰੀ ਬਦਲਾਅ ਦੇਖਿਆ ਸੀ, ਲੇਕਿਨ ਇਸ ਵਾਰ ਇੰਡੀਆ ਗਠਬੰਧਨ ਦੀ ਨਵੀਂ ਸਰਕਾਰ ਬਣਨੀ ਤੈਅ ਹੈ, ਕਿਉਂਕਿ ਯੂਥ ਦਾ ਸਭ ਤੋਂ ਵੱਡਾ ਰੋਲ ਹੁੰਦਾ ਹੈ ਤੇ ਯੂਥ ਨੇ ਹੀ ਸਰਕਾਰ ਬਣਾਉਣੀ ਹੈ। ਇਸ ਵਾਰ ਫਿਰ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਐਮਪੀ ਹੋਣਗੇ। ਹਾਂਜੀ, ਕੀ ਨਾਮ ਜੀ ਤੇ ਕਿਹੜੀ ਵਾਰਡ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਜੇ ਕੁਮਾਰ ਪੱਪੂ, ਵਾਰਡ ਨੰਬਰ 85 ਚੋਂ।
ਕਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ ਦੇ ਵਿੱਚ ਜੀ ਵੋਟਾਂ ਦਾ?
ਤੁਸੀਂ ਵੇਖ ਹੀ ਰਹੇ ਜੇ, ਲੋਕਾਂ ਨੇ ਪਿਛਲੀ ਵਾਰੀ ਜੋ ਵੇਖਿਆ ਸੀ ਬਦਲਾਵ, ਉਹਦਾ ਉਲਟ ਜਵਾਬ ਐਤਕੀ ਆਪੇ ਹੀ ਮਿਲ ਜਾਣਾ, ਲੋਕਾਂ ਨੇ ਵੋਟਾਂ ਨਾਲ ਹੀ ਦੇਣਾ।
ਨੌਜਵਾਨਾਂ ਦਾ ਕੀ ਸਾਹ ਰਿਹਾ ਇੱਥੇ?
ਨੌਜਵਾਨਾਂ ਯੂਥ ਨੇ ਪੁੱਜ ਕੇ ਉੱਤੋਂ ਬਦਲਾਵ ਚਾਹੁੰਦੇ, ਜਿਸ ਤਰ੍ਹਾਂ ਪਿਛਲੀ ਵਾਰੀ ਬਦਲਾਵ ਸੀ, ਐਤਕੀ ਲੋਕੀ ਆਂਦੇ ਗਠਬੰਧਨ ਦੀ ਸਰਕਾਰ ਬਣਨੀ ਹੈ, ਕਾਂਗਰਸ ਦੀ ਸਰਕਾਰ ਬਣੂਗੀ। ਉਹ ਲੋਕਾਂ ਨੇ ਐਤਕੀ ਮੋਦੀ ਬਦਲਾਵ ਕਰਕੇ ਵੋਟਾਂ ਪਾਈਆਂ।
ਜਿਹੜੇ ਬਜ਼ੁਰਗ ਨੇ ਜ਼ਿਆਦਾ ਉਹ ਦੇਖੇ ਗਏ ਨੇ ਜਿਹੜੇ ਵੋਟਾਂ ਪਾਉਂਦੇ, ਜਿਹੜੇ ਨੌਜਵਾਨ ਥੋੜੇ ਘੱਟ ਦੇਖੇ ਨੇ।
ਆ ਵੇਖ ਲਓ, ਸਾਰਾ ਨੌਜਵਾਨ ਤੁਹਾਡੇ ਸਾਹਮਣੇ ਖਲੋਤਾ। ਯੂਥ ਨੇ ਹੀ ਤੇ ਸਾਨੂੰ ਜਿਤਾਉਣਾ, ਹਮੇਸ਼ਾ ਯੂਥ ਹੀ ਜਿਤਾਉਂਦਾ, ਯੂਥ ਨੇ ਹੀ ਸਾਨੂੰ ਵੋਟ ਪਾਈ।
ਕਿਹੜੇ ਕਿਹੜੇ ਕੰਮ ਜਿਹੜੇ ਅਧੂਰੇ ਰਹਿ ਗਏ ਹੁਣ ਜਿਹੜੇ ਗਾਂਹ ਸਰਕਾਰ ਆਉਣ ਤੇ?
ਵੇਖੋ, ਇਹ ਸਰਕਾਰ ਤੇ ਇਹਨਾਂ ਦੀ ਸੀ 2.5 ਸਾਲ, ਜੇ ਇਹਨਾਂ ਕੋਈ ਨਵਾਂ ਕੰਮ ਕੀਤਾ ਤੇ ਦੱਸਣ, ਉਹਦਾ ਸ਼੍ਰੇਅ ਤੇ ਫੇਰ ਹੀ ਹੈ ਨਾ, ਉਹਦਾ ਜਵਾਬ ਹੀ ਤੇ ਲੋਕਾਂ ਨੇ ਦੇਣਾ ਹੁਣ। ਇਹੋ ਤਾਂ
ਪਾਰਟੀ ਤੇ ਕੋਈ ਅਸਰ ਪਊਗਾ ਕਿ
ਭਾਜੀ, ਇਹ ਗਿਣਤੀ ਦੱਸੂਗੀ, ਵੋਟਾਂ ਦੱਸਣਗੀਆਂ, ਅਸੀਂ ਨਹੀਂ ਕੁਝ ਕਹਿਣਾ।